ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ thode lyi ਲੈ ਕੇ ਆਏ ਹਾਂ ਕੁਝ ਕੁ ਨਵੀਂ ਕਲੈਕਸ਼ਨ। ਕੁਝ ਦੁਪੱਟੇ ਵਾਲੇ ਸੂਟ ਹੋਣਗੇ, ਕੁਝ ਪਸ਼ਮੀਨੇ ਦੇ ਹੋਣਗੇ, ਕੁਝ ਹੋਣਗੇ ਜੀ ਬਰਬਰੀ ਦੇ। ਪਸ਼ਮੀਨੇ ਦੇ ਮੈਚਿੰਗ ਸੂਟ ਰਹਿਣਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਵਿਸਕੋਸ ਦੇ ਸੂਟ। ਆਫ ਵਾਈਟ ਕਲਰ the suit ਹੈ ਇਹ। ਇਹਦੇ ਨਾਲ ਦੁਪੱਟਾ ਰਹੂਗਾ, ਪਿਓਰ ਵਿਸਕੋਸ ਦਾ ਦੁਪੱਟਾ ਰਹੂਗਾ। ਪਿਓਰ ਵਿਸਕੋਸ ਤੇ ਹੀ ਸੂਟ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਵਿੱਚ ਸਾਰਾ ਥ੍ਰੈਡ ਦਾ ਕੰਮ ਕੀਤਾ ਹੋਇਆ, ਸਾਰਾ ਹੱਥ ਦਾ ਕੰਮ ਕੀਤਾ ਹੋਇਆ ਇਹਦੇ ਤਾਂ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਪ੍ਰੋਪਰ। ਦੁਪੱਟਾ ਵੀ ਇਹਦਾ ਬੜਾ ਸੋਹਣਾ। ਇਹਦਾ ਦੁਪੱਟਾ ਆਊਗਾ 2.5 ਮੀਟਰ, ਦੁਪੱਟੇ ਦੇ ਵਿੱਚ ਬੂਟੀ ਆਊਗੀ। ਬਹੁਤ ਸੋਹਣਾ ਵਿਸਕੋਸ ਦਾ ਦੁਪੱਟਾ ਰਹੂਗਾ ਇਹ। ਤੁਹਾਨੂੰ ਸੂਟ ਚੈੱਕ ਕਰਵਾ ਦਿੰਨੇ ਆ। ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਸਿੰਗਲ ਕਲਰ ਆਉਂਦਾ ਆਫ ਵਾਈਟ। ਤੁਸੀਂ ਹੋਰ ਕਲਰ ਤੇ ਅਗਰ ਰੈਡੀ ਕਰਵਾਉਣਾ ਹੋਊਗਾ ਤਾਂ ਆਰਡਰ ਦੇ ਹਿਸਾਬ ਨਾਲ ਰੈਡੀ ਹੋਊਗਾ। ਫਿਰ ਆਉਣਗੇ ਜੀ ਬਰਬਰੀ ਦੇ ਦੁਪੱਟੇ ਵਾਲੇ ਸੂਟ, ਰਾਮਟੈਕਸ ਦੇ ਸੂਟ ਹੋਣਗੇ ਵਾਲੇ। ਇਹਦੇ ਵਿੱਚ ਤੁਹਾਨੂੰ ਮਸਲੀਨ ਦੀ ਬਾਟਮ ਮਿਲੂਗੀ। ਇੱਕ ਸੂਟ ਤੁਹਾਨੂੰ ਖੋਲ ਕੇ ਟਰਾਈ ਕਰਵਾ ਦਿੰਨੇ ਆ। ਮਸਲੀਨ ਦੀ ਬਾਟਮ ਹੋਊਗੀ, ਇਹਦੀ ਸ਼ਰਟ ਰਹੂਗੀ। ਕੱਪੜਾ ਤੁਸੀਂ ਦੇਖ ਸਕਦੇ ਹੋ ਬਰਬਰੀ ਦਾ ਰਹੂਗਾ, ਪਿਓਰ ਬਰਬਰੀ ਦੇ ਸੂਟ ਰਹਿਣਗੇ। ਪ੍ਰਿੰਟ ਬੜਾ ਸੋਹਣਾ ਇਹਦਾ, ਪ੍ਰਿੰਟ ਵਾਲਾ 2.5 ਮੀਟਰ ਦੁਪੱਟਾ ਹੋਊਗਾ। ਇਹ ਵਾਲਾ ਇਹਦਾ ਦੁਪੱਟਾ ਹੋਊਗਾ ਬਰਬਰੀ ਦਾ, ਇਹਦੀ ਸ਼ਰਟ ਹੋਊਗੀ। ਇਹਦੇ ਵਿੱਚ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੇ ਆ। ਇੱਕ ਰਹੂਗਾ ਜੀ ਗਾਜਰੀ ਕਲਰ, ਫਿਰ ਰਹੂਗਾ ਇਹਦਾ ਸੀ ਗ੍ਰੀਨ ਜਿਹਾ ਕਲਰ। ਤਿੰਨ ਕਲਰ ਰਹਿਣਗੇ, ਤਿੰਨੋਂ ਕਲਰ ਬੜੇ ਸੋਹਣੇ ਨੇ। ਇਹ ਬਰਬਰੀ ਦੀ ਸ਼ਰਟ ਰਹੂਗੀ, ਬਰਬਰੀ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਫਿਰ ਆਉਣਗੇ ਜੀ ਥੋੜਾ ਮਸਲੀਨ ਟਾਈਪ ਕੱਪੜਾ ਆਊਗਾ, ਜਿੱਦਾਂ ਵਿਸਕੋਸ ਦੀ, ਸੌਰੀ, ਮਸਲੀਨ ਦੀ ਬਾਟਮ ਆਊਗੀ ਇਹਦੇ ਨਾਲ, ਮਸਲੀਨ ਟਾਈਪ ਥੋੜਾ ਦੁਪੱਟਾ ਆਊਗਾ। ਵਿਸਕੋਸ ਔਰਗੈਂਜ਼ਾ ਦੀਆਂ ਸ਼ਰਟ ਆਉਣਗੀਆਂ। ਇਹ ਵਾਲੀ ਸ਼ਰਟ ਰਹੂਗੀ। ਸ਼ਰਟ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਤੇ ਵਰਕ ਆਊਗਾ। ਇਹ ਰਹੂਗਾ ਇਹਦੇ ਬੈਕ ਤੇ ਪ੍ਰਿੰਟ ਰਹੂਗਾ। ਇਹਦੇ ਨਾਲ, ਸੌਰੀ, ਇਹਦੇ ਨਾਲ ਸਿਲਕ ਦੀ ਬਾਟਮ ਲੱਗੀ ਹੋਈ ਆ, ਔਰਗੈਂਜ਼ਾ ਦੀ ਇਹਦੀ ਸ਼ਰਟ ਲੱਗੀ ਹੋਈ ਆ। ਬਹੁਤ ਸੋਹਣਾ ਸੂਟ ਆ। ਦੁਪੱਟੇ ਵੀ ਤੁਸੀਂ ਇਹਨਾਂ ਦੇ ਚੈੱਕ ਕਰ ਸਕਦੇ ਹੋ, ਪ੍ਰੋਪਰ ਦੁਪੱਟਿਆਂ ਦੀ ਫਿਨਿਸ਼ਿੰਗ ਹੋਊਗੀ, ਲੇਸ ਦੇ ਨਾਲ ਬਾਰਡਰ ਬਣਿਆ ਹੋਊਗਾ। ਬਹੁਤ ਸੋਹਣੇ ਇਹਨਾਂ ਦੇ ਦੁਪੱਟੇ ਰਹਿਣਗੇ, ਔਰਗੈਂਜ਼ਾ ਦੇ ਦੁਪੱਟੇ ਰਹਿਣਗੇ। ਦੁਪੱਟਿਆਂ ਦੇ ਪ੍ਰਿੰਟ ਵੀ ਬੜੇ ਸੋਹਣੇ ਆ। ਇਹਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਅਨੀਅਨ ਕਲਰ ਰਹੂਗਾ, ਇੱਕ ਸੀ ਗ੍ਰੀਨ ਜਾਂ ਫਰੋਜ਼ੀ ਜਿਹਾ ਟੋਨ ਰਹੂਗਾ, ਮਹਿੰਦੀ ਕਲਰ ਰਹੂਗਾ। ਚਾਰ ਕਲਰ ਰਹਿਣਗੇ ਇਹਦੇ ਵਿੱਚ, ਚਾਰੋਂ ਕਲਰ ਬਹੁਤ ਸੋਹਣੇ ਨੇ। ਸੂਟ ਵੀ ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇ। ਦੁਪੱਟੇ ਵੀ ਇਹਨਾਂ ਦੇ 2.5 ਮੀਟਰ ਰਹਿਣਗੇ।
ਫਿਰ ਆਊਗਾ ਖਾਦੀ ਤੇ ਬਣਿਆ ਹੋਇਆ ਸੂਟ ਹੈ। ਇਹ ਡਰੈਕਲੀਨ ਵਾਲਾ ਸੂਟ ਰਹੂਗਾ। ਇਹ ਜਿੱਦਾਂ ਅੱਗੇ ਵਿੰਟਰ ਲਈ ਸਹੀ ਰਹੂਗਾ। ਇਹ ਤੇ ਸਾਰਾ ਖਾਦੀ ਦਾ ਕੰਮ ਕੀਤਾ ਹੋਇਆ, ਪਿਓਰ ਦੇ ਵਿੱਚ ਸੂਟ ਹੈ ਇਹ। ਡਰੈਕਲੀਨ ਹੋਊਗਾ, ਵਾਸ਼ੇਬਲ ਨਹੀਂ ਹੈਗਾ। ਇਹ ਵਾਲੀ ਇਹਦੀ ਸ਼ਰਟ ਆਊਗੀ। ਇਹਦਾ ਨੈਕ ਬਣਿਆ ਹੋਇਆ, ਘੇਰੇ ਤੇ ਆਊਗਾ, ਨੈਕ ਤੇ ਆਊਗਾ। ਇਹਦੇ ਬੈਕ ਤੇ ਇਹ ਵਾਲਾ ਸਲੀਵਸ ਇਹਦੀਆਂ ਆਉਣਗੀਆਂ, ਬੈਕ ਤੇ ਪ੍ਰਿੰਟ ਆਊਗਾ। ਖਾਦੀ ਤੇ ਸਾਰਾ ਇਹਦਾ ਵਰਕ ਹੋਇਆ, ਖਾਦੀ ਦੇ ਸੂਟ ਰਹੂਗਾ ਇਹ। ਇਹਦਾ ਆਊਗਾ ਦੁਪੱਟਾ, ਸਟਾਲ ਟਾਈਪ ਦੁਪੱਟਾ ਹੋਊਗਾ। ਬਹੁਤ ਸੋਹਣਾ ਲੱਗਦਾ। ਜਿੱਦਾਂ ਵਿੰਟਰ ਦੇ ਵਿੱਚ ਵੀ ਇਹ ਆਪਾਂ ਇਹਨਾਂ ਨੂੰ ਸੂਟਾਂ ਨੂੰ ਸਟਿਚ ਕਰਾਵਾਂਗੇ ਤਾਂ ਵਧੀਆ ਲੱਗਦੇ ਨੇ। ਸ਼ਾਲ ਨਾਲੋਂ ਥੋੜਾ ਹਟ ਕੇ ਜੇ ਰਹਿੰਦਾ ਸੂਟ। ਬਹੁਤ ਸੋਹਣਾ ਸੂਟ ਬਣੂਗਾ ਸਟਿਚ ਹੋ ਕੇ। ਇੱਕ ਫੇਰ ਆਊਗਾ ਆਫ ਵਾਈਟ ਸੂਟ ਤੇ ਰਾਮਟੈਕਸ ਦੇ ਸੂਟ ਰਹਿਣਗੇ ਇਹ ਵਾਲੇ। ਇਹ ਵਾਲਾ ਸੂਟ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ। ਦੁਪੱਟਾ ਇਹਦਾ ਜ਼ਿਆਦਾ ਸੋਹਣਾ, ਆਫ ਵਾਈਟ ਕਲਰ ਦਾ ਪੇਂਟ ਵਾਲਾ ਦੁਪੱਟਾ। ਇਹਦਾ ਦੁਪੱਟਾ ਰਹੂਗਾ 2.5 ਮੀਟਰ। ਇਹ ਵਾਲਾ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੂਟ ਹੈ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਦੁਪੱਟਾ ਵੀ ਬੜਾ ਸੋਹਣਾ, ਸਿੰਗਲ ਇਹਦੇ ਵਿੱਚ ਕਲਰ ਹੋਊਗਾ ਆਫ ਵਾਈਟ। ਬਾਕੀ ਤੁਹਾਨੂੰ ਆਪਾਂ ਇੱਧਰ ਕਲੈਕਸ਼ਨ ਚੈੱਕ ਕਰਵਾ ਦਿੰਦੇ ਆ। ਜਿੱਦਾਂ ਰਾਮਟੈਕਸ ਦੇ ਪਸ਼ਮੀਨੇ ਦੇ ਸੂਟ ਨੇ, ਇਹਨਾਂ ਦੀ ਆਪਾਂ ਇੰਸਟਾਗ੍ਰਾਮ ਤੇ ਵੀ ਸ਼ਾਰਟਸ ਪਾਈਆਂ ਹੋਈਆਂ। ਇਹ ਸਾਰੇ ਰਾਮਟੈਕਸ ਦੇ ਸੂਟ ਰਹਿਣਗੇ, ਮੈਚਿੰਗ ਰਹਿਣਗੇ। ਇਹਨਾਂ ਦਾ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਇਹ ਵਾਲੀ ਸ਼ਰਟ ਰਹੂਗੀ, ਬਾਟਮ ਰਹੂਗੀ। ਇੱਕ ਰਹੂਗਾ ਅਨੀਅਨ ਜਿਹਾ ਕਲਰ, ਫਿਰ ਆਊਗਾ ਗ੍ਰੀਨ ਜਿਹਾ ਕਲਰ ਆਊਗਾ, ਫਿਰ ਇੱਕ ਮਹਿੰਦੀ ਕਲਰ ਆਊਗਾ। ਚਾਰ ਕਲਰ ਤੁਹਾਨੂੰ ਇਹਦੇ ਪ੍ਰਿੰਟ ਦੇ ਮਿਲ ਜਾਣਗੇ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਹੀ ਕਲਰ ਤੁਹਾਨੂੰ ਇਹਦੇ ਮਿਲ ਜਾਣਗੇ। ਰਸਟ ਕਲਰ ਰਹੂਗਾ, ਯੈਲੋ ਕਲਰ ਰਹੂਗਾ ਐਂਡ ਫਰੋਜ਼ੀ ਕਲਰ, ਪਿੰਕ ਕਲਰ। ਚਾਰ ਕਲਰ ਤੁਹਾਨੂੰ ਇਹਦੇ, ਚਾਰ ਕਲਰ ਤੁਹਾਨੂੰ ਇਸ ਪ੍ਰਿੰਟ ਦੇ ਮਿਲ ਜਾਣਗੇ। ਪਰਪਲ ਹੋਊਗਾ, ਮਹਿਰੂਨ ਹੋਊਗਾ ਐਂਡ ਡਾਰਕ ਲਾਈਟ ਪਰਪਲ ਜਿਹੀ ਸ਼ੇਡ ਹੈ ਐਂਡ ਇੱਕ ਆਊਗਾ ਐਗਜ਼ੈਕਟ ਬੋਟਲ ਗ੍ਰੀਨ ਕਲਰ। ਬਹੁਤ ਸੋਹਣੇ ਕਲਰ ਨੇ। ਬਾਕੀ ਤੁਹਾਨੂੰ ਬਰਬਰੀ ਦੇ ਕਾਫੀ ਪ੍ਰਿੰਟ ਆ ਗਏ ਆ, ਦੁਪੱਟੇ ਵਾਲੇ ਆ ਗਏ ਆ। ਉਹ ਤੁਹਾਨੂੰ ਆਪਾਂ ਇੰਸਟਾਗ੍ਰਾਮ ਤੇ, YouTube ਤੇ ਦਿਖਾ ਦੇਵਾਂਗੇ ਨੈਕਸਟ ਵੀਡੀਓ 'ਚ। ਇੱਕ ਆਹ ਵਾਲਾ ਸਟੱਫ ਆਇਆ, ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਜਿੱਦਾਂ ਵਿਦਆਊਟ ਸ਼ਾਈਨਿੰਗ ਹੈ ਇਹ। ਇਹਦੀ ਟੂ ਸ਼ੇਡ ਜਿੱਦਾਂ ਪਸ਼ਮੀਨੇ ਦੇ ਵਿੱਚ ਆਏ ਆ ਨਾ, ਤਾਂ ਇਹ ਦੋਨੇ ਸਾਈਡ ਤੁਸੀਂ ਇਹਦੇ ਕੋਈ ਵੀ ਕਲਰ ਬਣਵਾ ਸਕਦੇ ਹੋ। ਵਰਕ ਦੇ ਵਿੱਚ ਇੱਕ ਸਾਈਡ ਤੋਂ ਸਕਾਈ ਜਿਹਾ ਆਊਗਾ, ਇਹ ਪਰਪਲ ਆਊਗਾ, ਇੱਕ ਸਾਈਡ ਤੋਂ ਮਸਟਰਡ ਆਊਗਾ। ਸੋ ਦੋਨੋਂ ਸਾਈਡ ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ, ਤੁਸੀਂ ਉਸੇ ਸਾਈਡ ਤੁਸੀਂ ਵਰਕ ਕਰਵਾ ਸਕਦੇ ਹੋ। ਚਾਰ ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਕਲਰ ਬਹੁਤ ਸੋਹਣੇ ਨੇ।
ਇਹ ਵਾਲਾ ਸੀ ਗ੍ਰੀਨ ਆਊਗਾ ਐਂਡ ਪਿੰਕ ਆਊਗਾ, ਗਾਜਰੀ ਜਿਹਾ ਪਰਪਲ ਆਊਗਾ ਐਂਡ ਇਹਦੇ ਨਾਲ ਮਸਟਰਡ ਕਲਰ ਆਊਗਾ। ਬਹੁਤ ਸੋਹਣੇ ਕਲਰ ਨੇ, ਮਸਟਰਡ ਗੋਲਡਨ ਜਿਹਾ। ਇਹਨਾਂ ਤੇ ਤੁਸੀਂ ਵਰਕ ਕਰਵਾ ਕੇ, ਮਸ਼ੀਨ ਵਰਕ ਕਰਵਾ ਕੇ ਇਹਨਾਂ ਨੂੰ ਤੁਸੀਂ ਪਾਰਟੀ ਵੀਅਰ ਰੈਡੀ ਕਰ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਇਹ ਆਊਗਾ, ਡਾਰਕ ਗ੍ਰੇ ਨੇਵੀ ਬਲੂ ਜਿੱਦਾਂ ਹੁੰਦਾ। ਸੋ ਇਹਦੀ ਡਬਲ ਦੂਸਰੀ ਸਾਈਡ ਆਊਗੀ ਜੀ ਗੋਲਡਨ ਜੀ ਟੱਚ ਦੇ ਵਿੱਚ। ਇਹ ਵੀ ਬਹੁਤ ਸੋਹਣੇ ਬਣਦੇ ਨੇ। ਬਾਕੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਹੋਰ ਕਾਫੀ ਸਾਰੀ ਕਲੈਕਸ਼ਨ ਆਈ ਹੈ, ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ। Thank you, ਸਤਿ ਸ਼੍ਰੀ ਅਕਾਲ।